ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਹਿੰਦੇ ਹਨ, ਸੱਚ ਦੇ ਰਾਹ ਤੇ ਨਹੀਂ, ਸੱਚ ਦੇ ਨਾਲ ਤੁਰਿਆ ਜਾਂਦਾ ਹੈ। ਸੱਚ ਨੂੰ ਲੱਭਿਆ ਨਹੀਂ, ਸੱਚ ਨੂੰ ਵੇਖਿਆ ਜਾਂਦਾ ਹੈ। ਤੇ ਕੋਈ ਵੀ ਸੱਚ ਅੰਤਿਮ ਸੱਚ ਨਹੀਂ ਹੁੰਦਾ। ਗਰਮੀ ਵੱਧ ਰਹੀ ਸੀ, ਰੇਤਲੇ ਰਾਹ ਤਪ ਗਏ ਸਨ। ਕੇਸਰ ਨੇ ਆਪਣੇ ਪੋਸ਼ਾਕ ਵਿੱਚੋਂ ਜੁੱਤੀ ਕੱਢ ਕੇ ਪਾ ਲਈ। ਪਿੱਛੋਂ ਇੱਕ ਗੱਡੇ ਵਾਲੇ ਆਦਮੀ ਨੇ ਆ ਕੇ ਫਕੀਰ ਨੂੰ ਨਮਸਕਾਰ ਕੀਤੀ ਤੇ ਆਪਣੇ ਗੱਡੇ ਤੇ ਬੈਠਣ ਲਈ ਫਰਿਆਦ ਕੀਤੀ। ਫਕੀਰ ਅਤੇ ਕੇਸਰ ਨੇ ਪਰਨਾ ਵਿਛਾ ਕੇ ਚਾਲਕ ਦੇ ਪਿੱਛੇ ਬੈਠ ਗਏ। ਪੁਰਾਣੇ ਗੱਡਿਆਂ ਦੇ ਪਹੀਆਂ ਦੀ ਆਵਾਜ਼ ਵਿੱਚ ਇੱਕ ਲੈਮਈ ਸੰਗੀਤ ਸੀ। "ਬਹੁਤ ਸੋਹਣੀ ਹੈ ਤੇਰੀ ਬਲਦਾਂ ਦੀ ਜੋੜੀ," ਫਕੀਰ ਨੇ ਗੱਡੇ ਵਾਲੇ ਨੂੰ ਆਖਿਆ। "ਹਾਂ, ਲਾਖਾ ਤੇ ਗੋਰਾ, ਇਹ ਦੋਵੇਂ ਘਰ ਦੇ ਹੀ ਪਾਲੇ ਹੋਏ ਹਨ। ਜੇ ਮੇਰੇ ਕੋਲ ਇੱਕ ਬਲਦ ਹੋਰ ਹੋਵੇ ਤਾਂ ਕੰਮ ਹੋਰ ਵੀ ਸੌਖਾ ਹੋ ਜਾਵੇਗਾ," ਗੱਡੇ ਵਾਲੇ ਨੇ ਲਾਖੇ ਦੇ ਢਿੱਡ 'ਤੇ ਹੱਥ ਫੇਰ ਕੇ ਕਿਹਾ। ਫਕੀਰ ਨੇ ਕਿਹਾ, "ਜਦੋਂ ਤੈਨੂੰ ਤੀਜਾ ਬਲਦ ਮਿਲ ਗਿਆ ਤਾਂ ਤੂੰ ਚੌਥੇ ਦੀ ਮੰਗ ਕਰੇਂਗਾ।" ਇਹ ਗੱਲ ਸੁਣ ਕੇ ਤਿੰਨੋਂ ਹੱਸਣ ਲੱਗ ਗਏ। ਫਕੀਰ ਨੇ ਕਹਾਣੀ ਸ਼ੁਰੂ ਕੀਤੀ ਤੇ ਕਿਹਾ, ਇੱਕ ਵਾਰ ਦੀ ਗੱਲ ਹੈ, ਇੱਕ ਤੁਰੇ ਜਾਂਦੇ ਸਾਧੂ ਨੇ ਇੱਕ ਰਾਹ ਵਿੱਚ ਬੈਠੇ ਉਦਾਸ ਨੌਜਵਾਨ ਨੂੰ ਦੇਖਿਆ ਤੇ ਉਦਾਸੀ ਦਾ ਕਾਰਨ ਪੁੱਛਿਆ। ਤਾਂ ਉਸ ਨੇ ਕਿਹਾ, ਤਿੰਨ ਹਫ਼ਤੇ ਪਹਿਲਾਂ ਮੇਰਾ ਦਾਦਾ ਮਰ ਗਿਆ ਸੀ। ਉਹ ਮੇਰੇ ਲਈ ਪੰਜ ਕਿੱਲੇ ਜ਼ਮੀਨ ਪਿੱਛੇ ਛੱਡ ਗਿਆ ਹੈ। ਅੱਛਾ, ਦਾਦੇ ਦੇ ਤੁਰ ਜਾਣ ਤੇ ਉਦਾਸ ਹੈ? ਸਾਧੂ ਨੇ ਪੁੱਛਿਆ। ਉਸ ਨੇ ਤਾਂ ਉਮਰ ਦੇ ਹਿਸਾਬ ਦੇ ਨਾਲ ਇੱਕ ਦਿਨ ਦੁਨੀਆ ਤੋਂ ਜ਼ਿਆਦਾ ਹੀ ਸੀ, ਪਰ ਮੇਰਾ ਹਿੱਸਾ ਦਸ ਕਿੱਲੇ ਬਣਦਾ ਹੈ। ਚਲੋ ਖੈਰ, ਉਸ ਤੋਂ ਅਗਲੇ ਹਫ਼ਤੇ ਮੇਰਾ ਨਾਨਾ ਮਰ ਗਿਆ। ਉਹ ਮੇਰੇ ਲਈ ਆਪਣੀ ਘੋੜੀ ਦੇ ਗਿਆ। ਪਿਛਲੇ ਹਫ਼ਤੇ ਮੇਰੀ ਨਾਨੀ ਮਰ ਗਈ। ਉਹ ਮੇਰੇ ਲਈ ਪੰਜ ਹਜ਼ਾਰ ਰੁਪਏ ਦੇ ਗਈ। ਨੌਜਵਾਨ ਨੀਵੀਂ ਪਾਈ ਉਦਾਸ ਲਹਿਜੇ ਵਿੱਚ ਸਾਧੂ ਨੂੰ ਦੱਸ ਰਿਹਾ ਸੀ। ਹਾਂ ਭਈ, ਇੰਨੀਆਂ ਮੌਤਾਂ ਪਰਿਵਾਰ ਵਿੱਚ ਉੱਪਰੋਂ ਥੱਲੀ, ਬੰਦਾ ਉਦਾਸ ਤਾਂ ਹੋ ਹੀ ਜਾਂਦਾ ਹੈ, ਸਾਧੂ ਨੇ ਸੋਚਦਿਆਂ ਹੋਇਆਂ ਕਿਹਾ। ਗੱਲ ਇਹ ਨਹੀਂ, ਨੌਜਵਾਨ ਨੇ ਕਿਹਾ। ਫਿਰ ਸਾਧੂ ਨੇ ਪੁੱਛਿਆ, ਗੱਲ ਕੀ ਹੈ? ਇਸ ਹਫ਼ਤੇ ਕੋਈ ਨਹੀਂ ਮਰਿਆ, ਨੌਜਵਾਨ ਨੇ ਨੀਵੀਂ ਪਾਈ ਹੋਈ ਜਵਾਬ ਦਿੱਤਾ। ਇਹ ਗੱਲ ਸੁਣ ਕੇ ਤਿੰਨੋਂ ਹੱਸਣ ਲੱਗ ਗਏ। ਫਕੀਰ ਨੇ ਗੱਲ ਜਾਰੀ ਰੱਖੀ ਤੇ ਕਿਹਾ, ਇਹ ਗੱਲ ਮਜ਼ਾਕੀਆ ਹੈ, ਪਰ ਇਸ ਦਾ ਅਰਥ ਬੜਾ ਡੂੰਘਾ ਤੇ ਸੱਚਾ ਹੈ। ਇੱਛਾ ਇੱਕ ਪੂਰੀ ਕਰੋ ਤਾਂ ਦੂਜੀ ਤਿਆਰ ਹੋ ਜਾਂਦੀ ਹੈ। ਜਿਵੇਂ ਕਹਿੰਦੇ ਹਨ, ਦਾਦੀ ਮੋਈ ਤਾਂ ਪੋਤੀ ਹੋਈ, ਟੱਬਰ ਓਡੇ ਦਾ ਓਡਾ ਹੀ। ਰੱਬ ਸਾਨੂੰ ਬਹੁਤ ਸਾਰੀਆਂ ਨਿਆਮਤਾਂ ਦੇ ਕੇ ਦੁਨੀਆ ਵਿੱਚ ਭੇਜਦਾ ਹੈ, ਪਰ ਅਸੀਂ ਧਿਆਨ ਉਸ ਚੀਜ਼ ਵੱਲ ਦਿੰਦੇ ਹਾਂ ਜੋ ਸਾਡੇ ਕੋਲ ਨਹੀਂ ਹੁੰਦੀ। ਫਕੀਰ ਨੇ ਗੱਲ ਜਾਰੀ ਰੱਖੀ ਤੇ ਕਿਹਾ, ਇੱਕ ਵਾਰ ਇੱਕ ਆਦਮੀ ਰਾਜੇ ਦੇ ਕੋਲ ਗਿਆ। ਉਸ ਨੇ ਰਾਜੇ ਨੂੰ ਕਿਹਾ, ਜਹਾਂਪਨਾਹ, ਮੈਂ ਬਹੁਤ ਗਰੀਬ ਹਾਂ, ਮੇਰੇ ਕੋਲ ਕੁਝ ਵੀ ਨਹੀਂ ਹੈ। ਅਗਰ ਮੈਨੂੰ ਸੌ ਸੋਨੇ ਦੀਆਂ ਮੋਹਰਾਂ ਮਿਲ ਜਾਣ ਤਾਂ ਮੇਰਾ ਗੁਜ਼ਾਰਾ ਸੌਖਾ ਹੋ ਜਾਵੇਗਾ। ਰਾਜੇ ਨੇ ਕਿਹਾ, ਜੇ ਤੂੰ ਮੈਨੂੰ ਆਪਣਾ ਇੱਕ ਹੱਥ ਵੱਢ ਕੇ ਦੇ ਦੇਵੇਂਗਾ ਤਾਂ ਮੈਂ ਤੈਨੂੰ ਸੌ ਸੋਨੇ ਦੀਆਂ ਮੋਹਰਾਂ ਦੇ ਦੇਵਾਂਗਾ। ਮੈਂ ਆਪਣਾ ਹੱਥ ਵੱਢ ਕੇ ਕਿਵੇਂ ਦੇ ਸਕਦਾ ਹਾਂ? ਉਸ ਗਰੀਬ ਨੇ ਕਿਹਾ। ਕੀ ਤੇਰਾ ਹੱਥ ਸੌ ਸੋਨੇ ਦੀਆਂ ਮੋਹਰਾਂ ਤੋਂ ਵੀ ਵੱਧ ਕੀਮਤੀ ਹੈ? ਰਾਜੇ ਨੇ ਪੁੱਛਿਆ। ਹਾਂ, ਬਿਲਕੁਲ, ਗਰੀਬ ਨੇ ਬਹੁਤ ਯਕੀਨ ਨਾਲ ਕਿਹਾ। ਰਾਜੇ ਨੇ ਕਿਹਾ, ਫਿਰ ਤੂੰ ਕਿਵੇਂ ਕਹਿ ਸਕਦਾ ਹੈ ਕਿ ਤੂੰ ਗਰੀਬ ਹੈ? ਰਾਜੇ ਦੀ ਗੱਲ ਵਿੱਚ ਤਰਕ ਸੀ। ਫਕੀਰ ਨੇ ਗੱਲ ਅੱਗੇ ਤੋਰਦਿਆਂ ਹੋਇਆਂ ਕਿਹਾ, ਸਾਡੀ ਹਾਲਤ ਅਰਬ ਦੇ ਉਸ ਬੰਦੇ ਵਰਗੀ ਹੈ ਜੋ ਨਮਾਜ਼ ਪੜ੍ਹਨ ਗਿਆ, ਪਰ ਆਪਣਾ ਊਠ ਖ਼ੁਦਾ ਦੇ ਆਸਰੇ ਬਾਹਰ ਹੀ ਖੁੱਲ੍ਹਾ ਛੱਡ ਗਿਆ। ਜਦੋਂ ਉਹ ਨਮਾਜ਼ ਪੜ੍ਹ ਕੇ ਬਾਹਰ ਆਇਆ ਤਾਂ ਆਪਣੇ ਊਠ ਨੂੰ ਉੱਥੇ ਨਾ ਵੇਖ ਕੇ ਉਹ ਖ਼ੁਦਾ ਨੂੰ ਹੀ ਉਲਾਂਭਾ ਦੇਣ ਲੱਗਾ। ਅਸੀਂ ਭੁੱਲ ਜਾਂਦੇ ਹਾਂ, ਸਾਨੂੰ ਆਪਣਾ ਊਠ ਆਪ ਹੀ ਬੰਨ੍ਹਣਾ ਪਵੇਗਾ। ਜੇ ਰੱਬ ਨੇ ਸਾਨੂੰ ਰੋਟੀ ਦਿੱਤੀ ਹੈ, ਗੜਾਹੀ ਤੋੜ ਕੇ ਮੂੰਹ ਵਿੱਚ ਸਾਨੂੰ ਆਪ ਹੀ ਪਾਉਣੀ ਪਵੇਗੀ। ਗੱਲਾਂ-ਗੱਲਾਂ ਵਿੱਚ ਮੈਨੂੰ ਭਗਤ ਦੀ ਯਾਦ ਆ ਗਈ। ਫ਼ਕੀਰ ਨੇ ਗੱਲ ਜਾਰੀ ਰੱਖਦੇ ਕਿਹਾ, ਜੋ ਦਿਨ-ਰਾਤ ਰੱਬ ਦੀ ਭਗਤੀ ਕਰਕੇ ਅਰਦਾਸਾਂ ਕਰ ਰਿਹਾ ਸੀ ਕਿ ਇੱਕ ਦਿਨ ਉਸ ਦੀ ਲਾਟਰੀ ਨਿਕਲ ਜਾਵੇ। ਆਖ਼ਿਰ ਇੱਕ ਦਿਨ ਰੱਬ ਨੇ ਪ੍ਰਗਟ ਹੋ ਕੇ ਕਿਹਾ, ਤੇਰੀ ਭਗਤੀ ਕਬੂਲ ਹੋਈ, ਹੁਣ ਤੈਨੂੰ ਇੱਕ ਕੰਮ ਕਰਨਾ ਪਵੇਗਾ। ਕਿਹੜਾ ਕੰਮ? ਭਗਤ ਨੇ ਪੁੱਛਿਆ। ਜਾ, ਜਾ ਕੇ ਪਹਿਲਾਂ ਲਾਟਰੀ ਖਰੀਦ ਕੇ ਲਿਆ। ਇਹ ਗੱਲ ਸੁਣ ਕੇ ਤਿੰਨੋਂ ਹੱਸਣ ਲੱਗ ਗਏ। ਫ਼ਕੀਰ ਨੇ ਗੱਲ ਜਾਰੀ ਰੱਖੀ ਤੇ ਕਿਹਾ, ਰੱਬ ਦੀਆਂ ਨਿਆਮਤਾਂ ਦਾ ਖਿਲਾਰਾ ਸਾਡੇ ਆਲੇ-ਦੁਆਲੇ ਹੀ ਹੈ। ਅਸੀਂ ਜੋ ਚਾਹੁੰਦੇ ਹਾਂ, ਉਹੀ ਸਾਡੀ ਤਕਦੀਰ ਦਾ ਹਿੱਸਾ ਬਣਦੀ ਹੈ। ਜਿਵੇਂ ਇੱਕ ਵਾਰ ਇੱਕ ਆਦਮੀ ਦੁਨੀਆ ਤੋਂ ਉਪਰਾਮ ਹੋ ਕੇ ਜੰਗਲ ਵਿੱਚ ਭਗਤੀ ਕਰਨ ਚਲਾ ਗਿਆ। ਤੁਰਦਿਆਂ-ਤੁਰਦਿਆਂ ਉਸ ਨੇ ਇੱਕ ਜ਼ਖ਼ਮੀ ਹਿਰਨ ਦੇਖਿਆ ਜੋ ਤੁਰ ਨਹੀਂ ਸੀ ਸਕਦਾ। ਕਿਸੇ ਸ਼ਿਕਾਰੀ ਦਾ ਤੀਰ ਲੱਗਣ ਕਰਕੇ ਉਸ ਦੀ ਪਿਛਲੀ ਲੱਤ ਕੰਮ ਨਹੀਂ ਸੀ ਕਰ ਰਹੀ। ਥੋੜ੍ਹੀ ਦੇਰ ਬਾਅਦ ਇੱਕ ਹਾਥੀ ਹਰੇ ਪੱਤਿਆਂ ਦੀ ਟਾਹਣੀ ਹਿਰਨ ਦੇ ਮੂਹਰੇ ਖਾਣ ਲਈ ਰੱਖ ਗਿਆ। ਇਸ ਤਰ੍ਹਾਂ ਹਾਥੀ ਹਰ ਰੋਜ਼ ਹਿਰਨ ਲਈ ਚਾਰਾ ਲੈ ਕੇ ਆਉਂਦਾ। ਉਹ ਆਦਮੀ ਭਗਤੀ ਕਰਦਿਆਂ ਇਹ ਵਰਤਾਰਾ ਵੇਖ ਰਿਹਾ ਸੀ ਤੇ ਕੁਝ ਦਿਨ ਬਾਅਦ ਹਿਰਨ ਠੀਕ ਹੋ ਕੇ ਜੰਗਲ ਵੱਲ ਚਲਾ ਗਿਆ। ਪਰਮਾਤਮਾ ਦਾ ਅਟੁੱਟ ਵਿਸ਼ਵਾਸ ਦੇਖ ਕੇ ਉਸ ਭਗਤੀ ਕਰਨ ਵਾਲੇ ਨੇ ਸੋਚਿਆ, ਜੇ ਪਰਮਾਤਮਾ ਜ਼ਖ਼ਮੀ ਹਿਰਨ ਨੂੰ ਖਾਣਾ ਪਹੁੰਚਾ ਸਕਦਾ ਹੈ ਤਾਂ ਉਹ ਮੇਰਾ ਪੇਟ ਵੀ ਜ਼ਰੂਰ ਭਰੇਗਾ। ਮੈਂ ਤਾਂ ਹਰ ਰੋਜ਼ ਪਰਮਾਤਮਾ ਦੀ ਭਗਤੀ ਕਰਦਾ ਹਾਂ। ਤੇ ਉਹ ਬੈਠ ਕੇ ਖਾਣਾ ਉਡੀਕਣ ਲੱਗਾ। ਕਈ ਦਿਨ ਬੀਤ ਗਏ, ਪਰ ਕੋਈ ਨਾ ਬਹੁੜਿਆ। ਉਹ ਆਦਮੀ ਬਹੁਤ ਹੀ ਕਮਜ਼ੋਰ ਹੋ ਗਿਆ। ਇੱਕ ਸਾਧੂ ਉੱਧਰੋਂ ਲੰਘਿਆ ਤੇ ਉਸ ਨੇ ਨਿਢਾਲ ਪਏ ਉਸ ਆਦਮੀ ਨੂੰ ਪਾਣੀ ਪਿਲਾਇਆ ਤੇ ਉਸ ਦੀ ਇਸ ਹਾਲਤ ਦਾ ਕਾਰਨ ਪੁੱਛਿਆ। ਉਸ ਆਦਮੀ ਨੇ ਸਾਧੂ ਨੂੰ ਹਿਰਨ ਅਤੇ ਹਾਥੀ ਵਾਲੀ ਗੱਲ ਸਾਰੀ ਦੱਸ ਦਿੱਤੀ। ਸਾਧੂ ਨੇ ਕੁਝ ਦੇਰ ਸੋਚਣ ਤੋਂ ਬਾਅਦ ਉਸ ਆਦਮੀ ਨੂੰ ਪੁੱਛਿਆ, ਤੂੰ ਲਾਚਾਰ ਹਿਰਨ ਬਣ ਕੇ ਮੁਹਤਾਜ ਕਿਉਂ ਬਣਿਆ? ਮਦਦ ਕਰਨ ਵਾਲਾ ਹਾਥੀ ਕਿਉਂ ਨਾ ਬਣਿਆ? ਫ਼ਕੀਰ ਦੀ ਗੱਲ ਸੁਣ ਕੇ ਗੱਡੇ ਵਾਲੇ ਨੇ ਕਿਹਾ, ਗੱਲ ਤਾਂ ਸਹੀ ਹੈ। ਆਪਣੀ ਕਿਸਮਤ ਦੀ ਵਾਗਡੋਰ ਆਪਣੇ ਹੱਥ ਹੀ ਹੁੰਦੀ ਹੈ। ਥੋੜ੍ਹੀ ਦੂਰ ਗਏ ਹੀ ਸਨ ਕਿ ਹਵਾ ਵਿੱਚ ਰਚਿਆ ਧੂੰਆਂ ਨੱਕ ਮੂੰਹ ਨੂੰ ਚੜ੍ਹਨ ਲੱਗਿਆ। ਨਾਲ ਹੀ ਖੇਤ ਵਿੱਚ ਪੱਕਿਆ ਬਾਜਰਾ ਅੱਗ ਨਾਲ ਜਲ ਕੇ ਰਾਖ ਹੋ ਰਿਹਾ ਸੀ। ਵੱਟ 'ਤੇ ਬੈਠਾ ਅੱਖਾਂ ਹੰਝੂ ਪੂੰਝ ਰਿਹਾ ਆਦਮੀ ਉਸ ਖੇਤ ਦਾ ਮਾਲਕ ਲੱਗ ਰਿਹਾ ਸੀ। ਫ਼ਕੀਰ ਨੇ ਉਸ ਕੋਲ ਜਾ ਕੇ ਆਪਣੀ ਮਸ਼ਕ ਵਿੱਚੋਂ ਪਾਣੀ ਕੱਢ ਕੇ ਉਸ ਨੂੰ ਪੀਣ ਲਈ ਦਿੱਤਾ। ਗੱਡੇ ਵਾਲਾ ਆਦਮੀ ਕੁਝ ਦੇਰ ਰੁਕ ਕੇ ਚਲਾ ਗਿਆ। ਕੇਸਰ ਅਤੇ ਫ਼ਕੀਰ ਖੇਤ ਦੇ ਮਾਲਕ ਕੋਲ ਹੀ ਬੈਠ ਗਏ। ਉਸ ਆਦਮੀ ਨੇ ਰੋਂਦਿਆਂ ਹੋਇਆਂ ਆਪਣਾ ਦੁੱਖ ਸਾਂਝਾ ਕੀਤਾ, ਮੈਂ ਤਾਂ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ, ਫਿਰ ਇਹ ਮੇਰੇ ਨਾਲ ਹੀ ਕਿਉਂ ਹੋਇਆ?
ਫ਼ਕੀਰ ਨੇ ਆਦਮੀ ਨੂੰ ਕਿਹਾ, "ਕਈ ਗੱਲਾਂ ਦਾ ਜਵਾਬ ਸਮਾਂ ਹੀ ਦੇ ਸਕਦਾ ਹੈ। ਰੱਬ 'ਤੇ ਭਰੋਸਾ ਰੱਖੀਂ।" ਥੋੜ੍ਹੀ ਦੇਰ ਬਾਅਦ ਉਸ ਆਦਮੀ ਕੋਲ ਬੈਠਣ ਤੋਂ ਬਾਅਦ ਦੋਵੇਂ ਤੁਰ ਪਏ। ਉਹਨਾਂ ਦੀ ਚੁੱਪ ਵਿੱਚ ਉਦਾਸੀ ਸੀ। ਕੇਸਰ ਨੇ ਚੁੱਪ ਤੋੜਦਿਆਂ ਹੋਇਆਂ ਫ਼ਕੀਰ ਨੂੰ ਪੁੱਛਿਆ, "ਸਾਈਂ ਜੀ, ਕਈ ਲੋਕ ਗ਼ਲਤੀਆਂ ਕਰਕੇ ਵੀ ਮੌਜਾਂ ਕਰਦੇ ਨੇ ਤੇ ਕਈਆਂ ਨੂੰ ਰੱਬ ਬਿਨਾਂ ਗ਼ਲਤੀ ਦੀ ਵੀ ਸਜ਼ਾ ਦੇ ਦਿੰਦਾ ਹੈ।" ਕੇਸਰ ਦੀ ਆਵਾਜ਼ ਵਿੱਚ ਸ਼ਿਕਾਇਤ ਸੀ। ਫ਼ਕੀਰ ਨੇ ਸਮਝਾਇਆ, "ਕੀ ਗ਼ਲਤ ਹੈ, ਕੀ ਠੀਕ ਹੈ, ਇਸ ਦਾ ਨਿਰਣਾ ਤਾਂ ਪਰਮਾਤਮਾ ਨੇ ਹੀ ਕਰਨਾ ਹੈ। ਕਈਆਂ ਨੂੰ ਮਿਲੀ ਸਜ਼ਾ ਜੱਗ-ਜ਼ਾਹਿਰ ਹੋ ਜਾਂਦੀ ਹੈ ਤੇ ਕਈਆਂ ਦੀ ਸਜ਼ਾ 'ਤੇ ਪਰਦਾ ਪੈ ਜਾਂਦਾ ਹੈ। ਪਰ ਪੁੱਤਰ, ਜੇ ਕੋਈ ਕਿਸੇ ਦਾ ਹੱਕ ਮਾਰਦਾ ਹੈ ਤਾਂ ਉਸ ਦੀ ਸਜ਼ਾ ਕਦੇ ਨਾ ਕਦੇ ਰੱਬ ਉਸ ਨੂੰ ਜ਼ਰੂਰ ਦਿੰਦਾ ਹੈ। ਰੱਬ ਦੀ ਲਾਠੀ ਦੀ ਆਵਾਜ਼ ਨਹੀਂ ਹੁੰਦੀ। ਦਦੈ ਦੋਸ ਨਾ ਦਿਓ ਕਿਸੇ, ਦੋਸ ਕਰਮਾਂ ਆਪਣਿਆਂ।" ਧੰਨਵਾਦ।